ਹੁਣ ਇਸ ਟਾਈਮ ਜਿਹੜੀ ਅਸਲ ਸੇਵਾ ਦੀ ਆ ਜ਼ਰੂਰਤ ਇਹ ਆ, ਹੁਣ ਡੀਜ਼ਲ ਦੀ ਜ਼ਰੂਰਤ ਪੈਣੀ ਆ। ਪਹਿਲਾਂ ਡੀਜ਼ਲ ਦੀ ਜ਼ਰੂਰਤ ਪੈਣੀ ਆ, ਟਰੈਕਟਰਾਂ ਦੀ ਪੈਣੀ ਆ, ਵੀ ਭੈਣ ਭਰਾ ਇੱਕ ਦੂਜੇ ਦੀਆਂ ਜਿਹੜੀਆਂ ਜ਼ਮੀਨਾਂ ਨੇ ਰਲ ਮਿਲ ਕੇ ਉਹ ਪੱਧਰ ਕਰ ਦਈਏ। ਜਿਹੜੇ NGO ਆ ਜਾਂ ਜਿਹੜੇ ਦਾਨ ਦਾਨ ਕਰਨ ਵਾਲੇ ਲੋਕ ਆ, ਉਹ ਡੀਜ਼ਲ ਦਾ ਅਰੇਂਜਮੈਂਟ ਕਰਨ।
ਇਹ ਕਿੰਨੇ ਕਿੰਨੇ ਏਕੜ ਆ ਜਿਹੜੀ ਇਸ ਪਾਣੀ ਨੇ ਬਰਬਾਦ ਕਰ ਦੇਣੀ ਆ, ਤਬਾਹ ਕਰ?
ਇਹ ਘੱਟੋ ਘੱਟ ਵੀ 100 150 ਕਿੱਲਾ ਜ਼ਮੀਨ ਆ ਜਿਹੜੀ ਜਿਹਦੇ ਵਿੱਚ ਪਾਣੀ ਖੜਾ ਹੋਇਆ ਹੈ। 3-3 4-4 ਫੁੱਟ ਪਾਣੀ ਖੜਾ ਆ।
ਕਿੰਨੇ ਦਿਨ ਹੋ ਗਏ ਬਾਈ ਪਾਣੀ ਖੜੇ ਨੂੰ?
ਇਹਨੂੰ ਪਾਣੀ ਖੜੇ ਨੂੰ ਤਾਂ ਮਹੀਨਾ ਹੀ ਹੋ ਗਿਆ ਜੀ। ਓਏ ਅਸੀਂ ਹਜੇ ਤਾਂ ਆਪਦੇ ਕੋਲੋਂ ਅਰੇਂਜ ਕਰਕੇ ਚਲਾਇਆ ਕੰਮ ਆਹ। ਡੀਜ਼ਲ ਆਪਦੇ ਕੋਲੋਂ ਹੁਣੇ ਪਹਿਲਾਂ 30 ਲੀਟਰ ਡੀਜ਼ਲ ਲਿਆਂਦਾ, ਇਹਦੇ 'ਚ ਪਾ ਕੇ ਤੇ ਇਹਨੂੰ ਚਲਾਇਆ। ਹਜੇ ਅੱਜ ਸ਼ੁਰੂ ਕੀਤਾ ਆ, ਹਜੇ ਇਹਨੂੰ ਘੱਟੋ ਘੱਟ ਹਫਤਾ ਲੱਗੂਗਾ ਜੀ।
ਹਾਂਜੀ, ਪਾਣੀ ਖੜਾ ਜੀ। ਜੇ ਪਾਣੀ ਹੋਰ ਖੜਾ ਰਿਹਾ ਤੇ ਬਰਬਾਦ ਹੋ ਜਾਊਗਾ ਜੀ ਸਾਰਾ।
ਬਰਬਾਦ ਹੋ ਤਾਂਗੂ ਪਾਲੀਆਂ ਫਸਲਾਂ ਸਾਹਮਣੇ ਬਰਬਾਦ ਹੋ
ਹਾਂਜੀ, 20 20 25 25 ਹਜ਼ਾਰ ਖਰਚਾ ਕਰੀ ਬੈਠੇ ਆ। ਜੇ ਇਹ ਹੱਲ ਨਹੀਂ ਕਰਦੇ ਤੇ ਫਿਰ ਆਉਣ ਵਾਲੇ ਸਮੇਂ 'ਚ ਅਸੀਂ ਵੀ ਬਰਬਾਦ ਹੋ।
ਪ੍ਰਸ਼ਾਸਨ ਨੇ ਪੁੱਛੀ ਬਾਤ ਕੋਈ ਆ ਕੇ?
ਨਹੀਂ ਜੀ, ਪ੍ਰਸ਼ਾਸਨ ਨੇ ਕੋਈ ਬਾਤ ਨਹੀਂ ਪੁੱਛੀ।
ਇਸ ਵੇਲੇ ਅਸੀਂ ਬਸਤੀ ਲਾਲ ਸਿੰਘ ਤੇ ਗੱਟੀ ਹਰੀਕੇ ਦੀਆਂ ਜ਼ਮੀਨਾਂ ਤੇ ਖੜ੍ਹੇ ਹਾਂ। ਜਿਵੇਂ ਪਹਿਲਾਂ ਵੀ ਗੱਲ ਚੱਲਦੀ ਸੀ ਕਿ ਜਿਸ ਵੇਲੇ ਸ਼ਾਇਦ ਰਸਦ ਦੀ ਜ਼ਰੂਰਤ ਓਨੀ ਨਹੀਂ ਸੀ ਤਾਂ ਰਸਦ ਸੇਵਾ ਬਹੁਤ ਜ਼ਿਆਦਾ ਪਹੁੰਚੀ, ਪਰ ਅਸਲ ਜ਼ਰੂਰਤ ਇਹਨਾਂ ਲੋਕਾਂ ਨੂੰ ਅੱਜ ਆ ਜਿਸ ਵੇਲੇ ਪਾਣੀ ਉਤਰਿਆ ਆ। ਜਿਹੜੇ ਬੰਨੇ ਹੜ੍ਹ ਆਏ, ਜਿਹੜੇ ਬੰਨੇ ਪਾਣੀ ਆਇਆ, ਉਸ ਬੰਨੇ ਤਾਂ ਉਹ ਜ਼ਮੀਨਾਂ ਰੋੜ੍ਹ ਕੇ ਲੈ ਗਿਆ ਜਿੱਥੇ ਤਬਾਹੀ 100 ਦੀ 100% ਆ। ਉੱਥੇ ਲੋਕਾਂ ਦੇ ਹੱਥ ਨਹੀਂ ਸੀ, ਉਹ ਬਚਾ ਨਹੀਂ ਸਕਦੇ ਸੀ। ਪਰ ਇਹ ਪੈਲੀਆਂ ਉਹ ਨੇ ਜਿਹੜੀਆਂ ਲੋਕਾਂ ਦੇ ਹੱਥ ਆ, ਜਿਹੜੀਆਂ ਇਹਨਾਂ ਲੋਕਾਂ ਦੇ ਹੱਥ ਆ। ਜੇਕਰ ਚਾਹਣ ਤਾਂ ਇਹ ਪੈਲੀਆਂ ਬਚਾਈਆਂ ਜਾ ਸਕਦੀਆਂ, ਸਾਡੇ ਭਰਾ ਇਹ ਪੈਲੀਆਂ ਬਚਾ ਸਕਦੇ ਨੇ। ਉਹ ਕਿਸ ਤਰ੍ਹਾਂ ਦੇ ਨਾਲ, ਅਸਲ ਸੇਵਾ ਕੀ ਹੈ, ਸੇਵਾ ਦੀ ਜ਼ਰੂਰਤ ਕਿਵੇਂ ਹੈ, ਕਿਵੇਂ ਇਹ ਪੈਲੀਆਂ ਬਚਾਈਆਂ ਜਾ ਸਕਦੀਆਂ, ਉਹ ਖੁਦ ਪਿੰਡ ਵਾਸੀ ਨੇ ਜਿਹੜੇ ਲੱਗੇ ਹੋਏ ਨੇ ਆਪਣੀਆਂ ਪੈਲੀਆਂ ਦੇ ਵਿੱਚੋਂ ਪਾਣੀ ਕੱਢਣ, ਕਿਉਂਕਿ ਇਹਨਾਂ ਦੀਆਂ ਪੈਲੀਆਂ ਦੇ ਵਿੱਚ ਸੇਮ ਦਾ ਪਾਣੀ ਹੈ। ਇਹਨਾਂ ਦੀਆਂ ਪੈਲੀਆਂ ਪਾਣੀ ਦੇ ਨਾਲ ਭਰੀਆਂ ਹੋਈਆਂ, ਇਹਨਾਂ ਦੀ ਪੁੱਤਾਂ ਵਾਂਗੂ ਪਾਲੀ ਫਸਲ ਅੱਜ ਇਹਨਾਂ ਦੀਆਂ ਅੱਖਾਂ ਦੇ ਸਾਹਮਣੇ ਮਰ ਰਹੀ ਆ, ਅੱਖਾਂ ਦੇ ਸਾਹਮਣੇ ਡੁੱਬ ਰਹੀ ਆ। ਬਾਈ ਹੋਰੇ ਮੇਰੇ ਨਾਲ ਨੇ। ਬਾਈ, ਇੱਧਰਲੇ ਪਾਸੇ ਤਾਂ ਹੜ੍ਹ ਆਇਆ, ਹੜ੍ਹ ਦੇ ਨਾਲ ਇਹ ਤਾਂ ਤਬਾਹੀ ਹੋਈ, ਪਰ ਤੁਹਾਡੀ ਤਾਂ ਮਤਲਬ ਤੁਹਾਡੀਆਂ ਅੱਖਾਂ ਸਾਹਮਣੇ ਤਬਾਹੀ ਹੋ ਰਹੀ ਆ।
ਬਿਲਕੁਲ ਜੀ, ਜਿਹੜਾ ਪਿਛਲੇ ਦਿਨੀਂ ਬਰਸਾਤ ਹੋਈ, ਉਸ ਬਰਸਾਤ ਨੇ ਕੀਤੀ। ਫਿਰ ਆ ਜਿਹੜਾ ਇੰਨਾ ਪਾਣੀ ਚੱਲਿਆ ਇਸ ਦਰਿਆ ਦੇ ਵਿੱਚ, ਬੰਨ੍ਹ ਆ ਜਿਹੜਾ ਬੰਨ੍ਹ ਆ, ਇਹ ਸੀਪੇਜ ਕਰਦਾ ਰਿਹਾ ਸਾਰਾ ਹੀ, ਘੱਟੋ ਘੱਟ 5 ਕਿਲੋਮੀਟਰ 6 ਕਿਲੋਮੀਟਰ ਤੱਕ ਸੀਪੇਜ ਕਰ ਕਰਕੇ ਇੱਧਰ ਸਾਰੇ ਪਾਣੀ ਭਰ ਗਿਆ ਜੀ। ਇੱਧਰ 4-4 ਫੁੱਟ ਤੱਕ ਪਾਣੀ ਆ, ਰਸਤੇ ਵੀ ਬਲੌਕ ਹੋਏ ਪਏ ਆ ਪਿੱਛੇ।
ਅੱਛਾ, ਹਾਂ, ਉਹ ਦੇਖੋ, ਉਹ ਕੁੜੀਆਂ ਆ ਰਹੀਆਂ ਨੇ।
ਹਾਂ, ਇਹ ਰਸਤਾ ਬਲੌਕ ਹੋਇਆ।
ਬਲੌਕ ਆ।
ਹਾਂਜੀ, ਉਹ ਪਿੱਛੇ ਵੀ ਉਹਨਾਂ ਘਰਾਂ ਨੂੰ ਜਿਹੜਾ ਰਸਤਾ ਆਉਂਦਾ ਉੱਥੋਂ ਅੱਗੇ, ਉਹ ਵੀ ਬਲੌਕ ਆ।
ਅੱਛਾ।
ਹਾਂਜੀ, ਸਾਰਾ ਰਸਤਾ ਬਲੌਕ ਆ, ਪਾਣੀ ਆਉਂਦੇ ਉੱਪਰ। ਸੋ ਅਸੀਂ ਹੁਣ ਉਪਰਾਲਾ ਕੀਤਾ ਆ ਆਪ ਦੇ ਲੈਵਲ ਤੇ ਹੀ, ਆਹ ਤੁਹਾਡੇ ਸਾਹਮਣੇ ਸੰਦ ਸਮਾਨ ਲਿਆ ਕੇ ਜਿਹੜਾ ਅਸੀਂ ਹੁਣ ਇਹਨੂੰ ਇੱਥੋਂ ਪਾਣੀ ਨੂੰ ਇੱਧਰ ਕੱਢਣ ਦਾ, ਦਰਿਆ 'ਚ ਪਾਉਣ ਦਾ ਯਤਨ ਕਰ ਰਹੇ ਆ। ਇਹਦੇ ਵਿੱਚ ਸਾਨੂੰ ਮਤਲਬ ਵੀ ਕੋਈ ਹੈਲਪ ਨਹੀਂ ਗੀ। ਅਸੀਂ ਬਿਜਲੀ ਮਹਿਕਮੇ ਨੂੰ ਫੋਨ ਕੀਤਾ, ਐਕਸੀਅਨ ਨੂੰ, ਅਜੇ ਘੰਟਾ ਪਹਿਲਾਂ ਐਕਸ਼ਨ ਪੱਟੀ ਨੂੰ ਫੋਨ ਕੀਤਾ, ਅਸੀਂ ਕਿਹਾ ਜੀ ਸਾਨੂੰ 24 ਘੰਟੇ ਲਾਈਟ ਦੇ ਦਿਓ 5-6 ਦਿਨ, ਸਾਡੀਆਂ ਚਲੋ ਆਹ ਫਸਲਾਂ ਬਚ ਜਾਣ।
ਹਾਂ। ਹਾਂ ਹਾਂ ਹਾਂ।
ਤੇ ਉਹ ਕਹਿੰਦੇ ਵੀ ਸਾਨੂੰ ਲਿਖ ਕੇ ਦਿਓ। ਹੁਣ ਦੱਸੋ ਕੀ ਲਿਖ ਕੇ ਦਈਏ ਉਹਨਾਂ ਨੂੰ? ਹਾਲਾਤ ਸਾਰੇ ਸਾਹਮਣੇ ਆ ਕੇ ਸਰਵਾ ਕਰ ਲੈਣ, ਵੇਖ ਲੈਣ, ਲਿਖ ਕੇ ਕੀ ਦਈਏ?
ਇਹ ਕਿੰਨੇ ਕਿੰਨੇ ਏਕੜ ਆ ਜਿਹੜੀ ਇਸ ਪਾਣੀ ਨੇ ਬਰਬਾਦ ਕਰ ਦੇਣੀ ਆ, ਤਬਾਹ ਕਰ ਦੇਣੀ ਆ,
ਇਹ ਘੱਟੋ ਘੱਟ ਵੀ 100-150 ਕਿੱਲਾ ਜ਼ਮੀਨ ਆ ਜਿਹੜੀ ਜਿੰਦੇ ਵਿੱਚ ਪਾਣੀ ਖੜਾ ਹੋਇਆ ਆ।
ਜਿਹੜੀ ਇਹ ਪਾਣੀ ਖੜਾ ਹੋਇਆ?
ਹਾਂਜੀ, 3-3 4-4 ਫੁੱਟ ਪਾਣੀ ਖੜਾ ਆ।
ਹਾਂ।
ਉਹ ਹੀ ਅਸੀਂ ਹੁਣ ਤੁਹਾਡੇ ਸਾਹਮਣੇ ਚੱਲਣ ਡਿਆ ਆ, ਇੱਕ ਇੰਜਨ ਇੱਧਰ ਜਨਰੇਟਰ ਚੱਲਣ ਡਿਆ ਕੱਢਣ ਡਿਆ, ਦੂਜਾ ਅਸੀਂ ਲਾਈਟ ਦੀ ਗੱਲਬਾਤ ਕਰਦੇ ਪਏ ਜੇ ਮਹਿਕਮਾ ਲਾਈਟ ਛੱਡਦਾ।
ਕਿੰਨੇ ਦਿਨ ਹੋ ਗਏ ਬਾਈ ਪਾਣੀ ਖੜੇ ਨੂੰ
ਇਹਨੂੰ ਪਾਣੀ ਖੜੇ ਨੂੰ ਤਾਂ ਮਹੀਨਾ ਹੀ ਹੋ ਗਿਆ ਜੀ।
ਇੱਧਰ ਖੜੇ ਨੂੰ?
ਹਾਂ,
ਪਰ ਇਦੋਂ ਪਹਿਲਾਂ ਤੁਹਾਡੇ ਕੋਲ ਕੋਈ ਹੱਲ ਵੀ ਹੈ ਨਹੀਂ ਸੀ, ਕਰ ਵੀ ਨਹੀਂ ਸਕਦੇ ਸੀ।
ਕੋਈ ਕਿਉਂਕਿ ਇੱਧਰ ਦਰਿਆ ਸੀ, ਅਸੀਂ ਆ ਬੰਨ ਬਚਾਉਣ ਤੇ ਲੱਗੇ ਸੀ, ਤੇ ਜੇ ਅਸੀਂ ਇੱਧਰੋਂ ਕੱਢ ਕੇ ਇੱਧਰ ਪਾਉਂਦੇ ਵੀ ਸੀ ਤੇ ਓਨਾ ਹੀ ਪਾਣੀ ਇੱਧਰ ਆ ਜਾਣਾ ਸੀ ਫੇਰ।
ਹਾਂ ਹਾਂ
ਹੁਣ ਦਰਿਆ ਸ਼ਾਂਤ ਹੋਇਆ, ਪਾਣੀ ਘਟਿਆ ਵਾ, ਸੀਪੇਜ ਬੰਦ ਹੋਈ ਆ, ਅਸੀਂ ਕਿਹਾ ਵੀ ਹੁਣ ਆ ਇੱਧਰੋਂ ਕੱਢ ਦਈਏ ਤਾਂ ਜੋ ਜਿਹੜੇ ਝੋਨੇ ਆ ਹੁਣ ਆਉਣ ਦਿਨਾਂ 'ਚ ਵੱਢੇ ਜਾਣ।
ਹਾਂ ਹਾਂ। ਇਹ ਹੈ ਵੀ ਮੈਨੂੰ ਲੱਗਦਾ ਛੋਟੇ ਛੋਟੇ ਕਿਸਾਨਾਂ ਦੀ ਹੈ, ਮਤਲਬ ਮੱਧ ਵਰਗੀ, ਕੋਈ ਬਹੁਤੇ ਕੋਈ ਧਨਾੜਦਾਰ ਨਹੀਂ ਹੈ, ਕੋਈ ਦਾ 5 ਕਿੱਲੇ 4 ਕਿੱਲੇ ਕੇ 10।
ਨਹੀਂ, ਬਿਲਕੁਲ ਜੀ, ਹਾਂਜੀ ਹਾਂਜੀ, ਕਿਸੇ ਦਾ 2 ਕਿੱਲੇ, 3 ਕਿੱਲੇ, 5 ਕਿੱਲੇ, 7 ਕਿੱਲੇ, ਬਸ ਇੰਨੇ ਇੰਨੇ ਹੀ ਜਿਹੜੇ ਛੋਟੇ ਜ਼ਿਮੀਂਦਾਰ ਆ ਸਾਰੇ।
ਤੇ ਜੇ ਇਹ ਨਾ ਕੱਢਿਆ ਗਿਆ ਪਾਣੀ ਫਿਰ ਕੀ ਹੋਊਗਾ ਬਾਈ?
ਫਿਰ ਇਹ ਸਾਰਾ ਜਿਹੜਾ ਜਿੰਨੀ ਝੋਨੇ ਦੀ ਫਸਲ ਖੜੀ ਹੈ ਜੀ, ਇਹ ਸਾਰੀ ਗਲ ਜੂਗੀ, ਇਹ ਤਬਾਹ ਹੋ ਜੂਗੀ।
ਤਬਾਹ ਹੋ ਜੂ। ਇਹਦੇ ਨਾਲ ਮਤਲਬ ਘਰਾਂ ਤੱਕ ਵੀ ਪਹੁੰਚਿਆ ਪਾਣੀ ਜਿਹੜੇ ਆ ਘਰ ਨੇ?
ਹਾਂਜੀ, ਬਿਲਕੁਲ ਜੀ, ਆ ਘਰਾਂ ਤੱਕ ਆ ਵੇਖ ਹੀ ਰਹੇ ਤੁਸੀਂ, ਜਿਵੇਂ ਤਲਾਅ ਲੱਗਾ ਪਿਆ ਸਾਹਮਣੇ, ਆ ਵੇਖੋ, ਇਹਨਾਂ ਉਹ ਘਰਾਂ ਦੇ ਸਾਰੇ ਵਿਹੜਿਆਂ ਤੱਕ ਪਾਣੀ ਪਹੁੰਚਾ ਪਿਆ ਜੀ।
ਅੱਛਾ, ਪਾਣੀ ਪਹੁੰਚਿਆ। ਇਹ ਤਾਂ ਫਿਰ ਰਹਿਣਾ ਵੀ ਬਹੁਤ ਔਖਾ ਇਹਦੇ 'ਚ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਹੁਣ ਤੁਸੀਂ ਵੇਖੋ ਇੰਨਾ ਉਹ ਸਾਹਮਣੇ ਘਰ ਸਾਹਮਣੇ ਬਾਹਰ ਪਾਣੀ ਆ ਤੇ ਗੰਦੀ ਸਮੈਲ ਮਾਰਦਾ ਹੁਣ ਪਾਣੀ।
ਹਾਂ, ਪਾਣੀ।
ਇਹਨੇ ਪਾਣੀ ਨੇ ਜੇ ਇਹਨੂੰ ਨਾ ਕੱਢਿਆ, ਇਹਨੇ ਬਿਮਾਰੀਆਂ ਨੂੰ ਵੀ ਸੱਦਾ ਦੇਣਾ।
ਹਾਂ।
ਆਉਣ ਵਾਲੇ ਦਿਨਾਂ 'ਚ ਸਾਡੇ ਲੋਕ ਆ ਜਿਹੜੇ ਬਿਮਾਰ ਵੀ ਹੋਣਗੇ।
ਅੱਛਾ, ਜਿਵੇਂ ਹੁਣ ਸੇਵਾ ਲੈਣ ਵਾਲੇ, ਮਤਲਬ ਜਿਵੇਂ ਬਹੁਤ ਸੇਵਾਦਾਰ ਪਹਿਲਾਂ ਆਈ ਜਾਂਦੇ, ਹੁਣ ਪਰ ਇਹ ਲੱਗਿਆ ਹੋਣਾ ਕਿ ਪਾਣੀ ਘਟ ਗਿਆ, ਹੁਣ ਤਾਂ ਸੇਵਾ ਦੀ ਜ਼ਰੂਰਤ ਨਹੀਂ ਹੈ, ਪਰ ਮੈਨੂੰ ਅਸਲ ਸੇਵਾ ਦੀ ਜ਼ਰੂਰਤ ਇੱਧਰ ਵੀ ਹੋਣਾ ਤੇ ਇੱਧਰ ਵੀ ਹੋਣਾ।
ਬਿਲਕੁਲ ਜੀ, ਦੋਵੇਂ ਪਾਸੇ।
ਹਾਂ
ਇੱਧਰ ਜਿਹੜੀ ਹੁਣ ਇਸ ਟਾਈਮ ਜਿਹੜੀ ਅਸਲ ਸੇਵਾ ਦੀ ਆ ਜ਼ਰੂਰਤ ਇਹ ਆ ਵੀ ਜਿਹੜੇ ਸਾਡੇ ਭਰਾ ਜਿਨ੍ਹਾਂ ਦੀਆਂ ਜ਼ਮੀਨਾਂ ਇੱਧਰ ਹੜ ਗਈਆਂ, ਤੇ ਜੇ ਇੱਧਰੋਂ ਅਸੀਂ ਪਾਣੀ ਕੱਢਣ ਡਏ ਆ, ਹੁਣ ਡੀਜ਼ਲ ਦੀ ਜ਼ਰੂਰਤ ਪੈਣੀ ਆ ਪਹਿਲਾਂ, ਡੀਜ਼ਲ ਦੀ ਜ਼ਰੂਰਤ ਪੈਣੀ ਆ, ਟਰੈਕਟਰਾਂ ਦੀ ਪੈਣੀ ਆ, ਵੀ ਭੈਣ ਭਰਾ ਇੱਕ ਦੂਜੇ ਦੀਆਂ ਜਿਹੜੀਆਂ ਜ਼ਮੀਨਾਂ ਨੇ ਰਲ ਮਿਲ ਕੇ ਉਹ ਪੱਧਰ ਕਰ ਦਈਏ।
ਹਾਂ, ਬਿਲਕੁਲ। ਹਾਂ, ਬਚਾਉਣ।
ਡੀਜ਼ਲ ਜਿਹੜੇ ਲੋਕ ਆ, ਜਿਹੜੇ NGO ਆ ਜਾਂ ਜਿਹੜੇ ਦਾਨ ਕਰਨ ਵਾਲੇ ਲੋਕ ਆ, ਉਹ ਡੀਜ਼ਲ ਦੀ ਮਤਲਬ ਵੀ ਅਰੇਂਜਮੈਂਟ ਕਰਨ, ਸੇਵਾ ਕਰਨ, ਡੀਜ਼ਲ ਦਾ ਅਰੇਂਜਮੈਂਟ ਕਰਨ, ਡੀਜ਼ਲ ਦੇਣ, ਤਾਂ ਜੋ ਆ ਭਰਾਵਾਂ ਦੀਆਂ ਆਉਣ ਵਾਲੇ ਦਿਨਾਂ ਇਹਨਾਂ ਨੂੰ ਵੱਡੇ ਪੱਧਰ ਦੇ ਉੱਤੇ।
ਹਾਂ, ਸੇਵਾ ਕਰਨ। ਹਾਂ, ਤੇ ਤੁਹਾਡੇ ਵੀ ਬਚਾਇਆ ਜਾ ਸਕੇ।
ਹਾਂਜੀ,
ਹੁਣ ਫਿਰ ਇਹ ਜਿਵੇਂ ਤੁਸੀਂ ਕਿਹਾ ਵੀ ਛੋਟੇ ਕਿਸਾਨ ਨੇ, ਹੁਣ ਜਿਹੜੀ ਕੋਈ ਵੀ ਮਸ਼ੀਨਰੀ ਚੱਲੂ, ਇੱਥੇ ਫੀਟਰ ਚੱਲਦਾ, ਜੋ ਕੁਝ ਵੀ ਚੱਲੂਗਾ, ਇਹਦੇ ਵਿੱਚ ਵੀ ਬਾਈ ਡੀਜ਼ਲ ਕੋਈ ਸਮਾਨ ਆਪਾਂ ਪੈਣਾ ਕੁਝ ਨਾ ਕੁਝ ਤਾਂ ਪਊਗਾ, ਇਹ ਤੇ ਵੀ ਖਰਚਾ, ਫਿਰ ਉਹ ਕਿੱਥੋਂ ਕਰਦੇ ਹੋ?
ਬਿਲਕੁਲ ਡੀਜ਼ਲ ਪਊਗਾ। ਓਏ ਅਸੀਂ ਹਜੇ ਤਾਂ ਆਪਦੇ ਕੋਲੋਂ ਅਰੇਂਜ ਕਰਕੇ ਚਲਾਇਆ ਕੰਮ ਸਾਰਾ।
ਅੱਛਾ, ਆਪਦੇ ਕੋਲ।
ਹਾਂਜੀ, ਆਹ ਡੀਜ਼ਲ ਆਪਦੇ ਕੋਲੋਂ ਹੁਣੇ ਪਹਿਲਾਂ 30 ਲੀਟਰ ਡੀਜ਼ਲ ਲਿਆਂਦਾ ਇਹਦੇ 'ਚ ਪਾ ਕੇ ਤੇ ਇਹਨੂੰ ਚਲਾਇਆ।
ਹਾਂ
ਹਜੇ ਸਾਡੇ ਕੋਲ ਇੱਕ ਟਰੈਕਟਰ ਵਾਲਾ ਪੱਖਾ, ਅਸੀਂ ਟਰੈਕਟਰ ਵੀ ਲਾਉਣਾ ਆ, ਹਜੇ ਅਸੀਂ ਆ ਸੈਟਿੰਗ ਕਰਦੇ ਪਏ, ਅੱਜ ਸ਼ੁਰੂ ਕੀਤਾ ਆ, ਹਜੇ ਇਹਨੂੰ ਘੱਟੋ ਘੱਟ ਹਫ਼ਤਾ ਲੱਗੂਗਾ ਜੀ, ਫੇਰ ਹਫ਼ਤੇ 'ਚ ਜਾ ਕੇ ਪਾਣੀ ਸਾਰਾ ਇੱਧਰ ਨਿਕਲੂਗਾ।
ਹਾਂ ਹਾਂ, ਲੱਗੂਗਾ। ਇਹ ਤਾਂ ਬਾਈ ਜੇ ਨਹੀਂ ਨਿਕਲਦਾ ਫਿਰ ਤਾਂ ਮਤਲਬ ਖਤਮ ਆ ਸਭ ਕੁਝ।
ਬਹੁਤ ਮੁਸ਼ਕਲਾਂ ਤਗੜੀਆਂ ਜੀ, ਬਹੁਤ।
ਹਾਂ,
ਤਕਰੀਬਨ ਜਿੰਨਾ ਤੁਹਾਨੂੰ ਦੱਸਿਆ 100 150 ਕਿੱਲਾ ਸਾਰਾ ਤਬਾਹੀ ਏ।
ਸਾਰਾ ਦਵਾਈ
ਉਹ ਗੁਰਦੁਆਰਾ ਸਾਹਮਣੇ ਦੀਦਾ, ਉਹਨਾਂ ਤੋਂ ਵੀ ਗਾਂਹ ਤੱਕ ਜਿੰਨੀਆਂ ਜ਼ਮੀਨਾਂ ਬੰਨ ਵੱਲ ਨੂੰ ਨੇ, ਹਾਂ, ਉੱਥੋਂ ਲੈ ਕੇ ਸਾਰਾ ਜਿੰਨਾ ਏਰੀਆ ਉਧਰ ਆ, ਇੱਧਰ ਔਲਾ ਹੋ ਜਾਣਾ ਪਰਲੀ ਸਾਈਡ ਇੱਧਰ ਨੂੰ ਵੀ
ਹਾਂ, ਉਹ ਗੁਰੂ ਘਰ। ਹਾਂ, ਅੱਛਾ, ਉਦੋਂ।
ਆ ਸਾਰੇ ਜਿੰਨੇ ਬਸਤੀ ਲਾਲ ਸਿੰਘ ਦੇ ਘਰ ਆ।
ਹਾਂ,
ਆ, ਸਾਰਾ ਇੱਕ ਹੀ ਲੈਵਲ ਖਲੋਤਾ ਪਾਣੀ ਦਾ।
ਤੇ 4-4 5-5 ਫੁੱਟ ਪਾਣੀ ਖੜਾ?
ਹਾਂ, ਘੱਟੋ ਘੱਟ ਰਾਹ ਵੀ ਤਕਰੀਬਨ ਸਾਰਿਆਂ ਰਾਹਾਂ ਦੇ ਉੱਤੇ 2-2 3-3 ਫੁੱਟ ਪਾਣੀ ਹੋਇਆ ਪਿਆ।
ਪਾਣੀ ਖੜਾ।
ਆ ਤੁਸੀਂ ਮੇਰੇ ਬੈਕ ਸਾਈਡ ਦੇਖ ਸਕਦੇ ਕੀ ਹਾਲਤ ਬਣੀ ਪਈ ਹੈ।
ਇਹ ਫਿਰ ਕਿਸੇ ਨੇ ਆ ਕੇ ਸਾਰ ਸੂਰ ਲਈ ਸਰਕਾਰ ਨੇ?
ਸਰਕਾਰ ਨੇ ਕੋਈ ਸਾਰ ਨਹੀਂ ਲਈ ਸਾਡੀ ਜੀ।
ਕਿਸੇ ਨੇ ਕੁਛ ਇਹ ਫਿਰ ਤੁਸੀਂ ਆਪਦੇ ਪੱਧਰ ਤੇ?
ਨਾ ਨਾ, ਕੋਈ ਨਹੀਂ। ਆਪਦੇ ਪੱਧਰ ਤੇ ਕਰਨ ਰਹੇ ਆ ਜੀ, ਬਿਲਕੁਲ।
ਸਰਕਾਰ ਨੂੰ ਵਾਰ-ਵਾਰ ਫੋਨ ਲਾਇਆ ਜੀ, ਤਹਿਸੀਲਦਾਰ ਨੂੰ ਖੁਦ ਮਿਲ ਕੇ ਆਏ ਆ ਜੀ, ਕੋਈ ਮੌਕਾ ਵੇਖਣ ਨਹੀਂ ਆਇਆ ਜੀ।
ਅੱਛਾ।
ਹਾਂਜੀ।
ਉਹਨੂੰ ਕਿਹਾ ਸੀ ਵੀ ਸਾਡੀਆਂ
ਹਾਂਜੀ, ਜਾ ਕੇ ਮਿਲ ਕੇ ਆਏ ਤਹਿਸੀਲਦਾਰ ਸਾਹਿਬ ਨੂੰ, ਨਹੀਂ ਆਏ, ਬਿਲਕੁਲ ਨਹੀਂ ਆਏ ਜੀ, ਮੌਕਾ ਵੇਖਣ ਨਹੀਂ ਆਏ ਜੀ।
ਤੁਸੀਂ ਕਹਿ ਦੇਣਾ ਸੀ ਵੀ ਜਿਹੜੀ ਆਹ ਤਬਾਹੀ ਹੋਈ ਆ, ਚਲੋ ਇਹ ਤਾਂ ਮੰਨ ਲਈਏ ਵੀ ਸਾਡੇ ਹੱਥ ਨਹੀਂ ਜਾਂ ਤੁਹਾਡੇ ਹੱਥ ਨਹੀਂ, ਆਹ ਤਾਂ ਸਾਡੇ ਤੁਹਾਡੇ ਹੱਥ ਆ, ਇਹਨੂੰ ਤਾਂ ਬਚਾ ਲਓ।
ਬਿਲਕੁਲ ਜੀ ਬਿਲਕੁਲ, ਅਸੀਂ ਕਿਹਾ ਉਹਨਾਂ ਨੂੰ, ਅਸੀਂ ਸਰ ਇਹ ਆਵਾਜ਼ ਉਠਾਈ ਆ ਵੀ ਸਾਡੇ ਸੇਮ ਹੋ ਗਈ ਆ, ਇਹਦਾ ਕੋਈ ਹੱਲ ਕਰੋ। ਤੇ ਉਹ ਪ੍ਰਸ਼ਾਸਨ ਕਹਿ ਰਿਹਾ ਵੀ ਸਾਡਾ ਫਿਲਹਾਲ ਧਿਆਨ ਜਿਹੜਾ ਦਰਿਆ ਵੱਲ ਆ ਜੀ, ਐ ਹੋ ਜੂ, ਆਹ ਹੋ ਜੂ। ਅਸੀਂ ਕਿਹਾ ਵੀ ਉਹਦਾ ਦਰਿਆ ਵਗ ਹੀ ਰਿਹਾ, ਲੋਕ ਸੇਵਾ ਕਰ ਹੀ ਰਹੇ ਆ, ਪਰ ਕੁਛ ਇਹ ਵੀ ਸੋਚੋ, ਇੱਧਰਲੇ ਬਾਰੇ ਵੀ ਸੋਚੋ ਵੀ ਆੜੀਆਂ ਫਸਲਾਂ ਖੜੀਆਂ ਇਹ ਨਾ ਬਰਬਾਦ ਹੋ ਜਾਣ। ਇਹ ਜਿਹੜੀ ਹੁਣ ਸੇਮ ਪਈ ਆ, ਇਹਦੀ ਕੋਈ ਸਪੈਸ਼ਲ ਗਰਦੌਰੀ ਨਹੀਂ ਹੋਈ, ਕੋਈ ਕੁਛ ਨਹੀਂ ਸੇਮ ਦਾ ਅਜੇ ਤੱਕ ਹੋਇਆ। ਸਾਨੂੰ ਅੱਜ ਹੀਰੋ ਸਾਹਿਬ ਨੇ, ਹਰਪ੍ਰੀਤ ਸਿੰਘ ਹੀਰੋ ਜੀ ਜਿਹੜੇ ਮਖੂ ਤੋਂ, ਤਲਵੰਡੀ ਤੋਂ, ਉਹਨਾਂ ਨੇ ਸਾਨੂੰ ਉਹ ਔੜੀਆਂ ਮੋਟਰਾਂ ਤੇ ਉਹਦਾ ਜੁਗਾੜ ਉਹਨਾਂ ਦਿੱਤਾ ਸਾਨੂੰ ਅੱਜ ਅਰੇਂਜ ਕਰਕੇ, ਉਹ ਅਸੀਂ ਅੱਜ ਲੈ ਕੇ ਆਏ ਆ। ਤੇ ਹੁਣ ਅਸੀਂ ਬਿਜਲੀ ਦਾ ਅਰੇਂਜ ਕਰਦੇ ਪਏ, ਡੀਜ਼ਲ ਦਾ ਅਰੇਂਜ ਕਰਕੇ ਜਿਵੇਂ ਆ ਚਲਾਉਣ ਡਏ ਆ।
ਐਵੇਂ ਹੋ ਗਿਆ।
ਹਾਂ, ਐਵੇਂ ਹੋ ਗਿਆ।
ਫਿਰ ਇਹ ਤਾਂ ਬਾਈ ਮਤਲਬ ਇਹ ਆ ਕਿ ਜੇਕਰ ਇਹ ਚੀਜ਼ ਨਹੀਂ ਹੁੰਦੀ ਫਿਰ ਤੁਹਾਡੇ ਤਾਂ ਜਿਵੇਂ ਤੁਸੀਂ ਕਹੋ ਵੀ ਖੇਤੀਬਾੜੀ ਵਾਲੇ ਕਿਸਾਨ ਆ, ਫਿਰ ਤੁਹਾਡਾ ਗਾਂਹ ਕਿਵੇਂ ਚੱਲੂਗਾ?
ਇਹ ਇਸ ਤਰ੍ਹਾਂ ਹੀ ਆ ਜੀ, ਮਤਲਬ ਜੇ ਨਹੀਂ ਰੇਂਜ ਹੁੰਦਾ ਤੇ ਝੋਨੇ ਬਰਬਾਦ ਹੋ ਗਏ, ਤੇ ਜਿਵੇਂ ਹੁਣ ਆਹ ਦਰਿਆ ਵਾਲੇ ਬੰਨੇ ਸਾਰੇ ਜ਼ਿਮੀਂਦਾਰ ਬਰਬਾਦ ਹੋ ਗਏ ਆ, ਆਉਣ ਵਾਲੇ ਦਿਨ ਇਹ ਕਣਕ ਵੀ ਬੀਜਣੀ ਆ। ਜੇ ਅਸੀਂ ਇਹ ਪਾਣੀ ਨਹੀਂ ਕੱਢਦੇ, ਝੋਨੇ ਵੀ ਨਹੀਂ ਵੱਢੇ ਜਾਂਦੇ, ਕਣਕ ਵੀ ਨਹੀਂ ਬੀਜੀ ਜਾਂਦੀ। ਇਹ ਮੁਸ਼ਕਲ ਖੜੀ ਹੈ ਨਾ ਵੀ ਆਉਣ ਵਾਲੀ ਫਸਲ ਵੀ ਨਹੀਂ ਬੀਜ, ਜੇ ਇਹ ਵੀ ਬਰਬਾਦ ਹੋਏ ਨਹੀਂ, ਨਹੀਂ ਕੱਢਦੇ ਤੇ ਆਉਣ ਵਾਲੀ ਵੀ ਨਹੀਂ ਸਾਨੂੰ ਬਜਿੰਦੀ ਦੀਦੀ ਵੀ ਆਉਣ ਵਾਲੀ ਬੀਜ ਲਾਂਗੇ।
ਸਾਡੀ ਬਾਂਹ ਫੜੀ ਹੈ ਤੇ ਸੰਤ ਮਹਾਂਪੁਰਸ਼ਾਂ ਨੇ ਬਾਬੇ ਸਰਹਾਲੀ ਸਾਹਿਬ ਵਾਲੇ ਸੁੱਖਾ ਸਿੰਘ ਉਹਨਾਂ ਫੜੀ ਹੈ।
ਅੱਛਾ।
ਜਿੰਨਾ ਟਾਈਮ ਵੀ ਮਤਲਬ ਕਿ ਬੰਦ ਉੱਤੇ ਸੇਵਾ ਚੱਲਦੀ ਰਹੀ ਹੈ, ਉਹ ਲੱਗੇ ਰਹੇ ਨੇ ਦਿਨ ਪਰ ਰਾਤ ਭੁੱਖ। ਹਾਂ, ਆਪ ਬਾਬਾ ਜੀ ਆਪ ਲੱਗੇ ਰਹੇ ਨੇ। 2023 ਦੇ ਵਿੱਚ ਬੰਨ ਟੁੱਟਾ ਸੀ, ਉਹ ਵੀ ਉਹਨਾਂ ਨੇ ਪਤਾ 10 ਦਿਨਾਂ ਦੇ ਰਾਤ ਭਰ ਦਿਨ ਸੇਵਾ ਚੱਲਦੀ ਰਹੀ। ਤੇ ਜਿੰਨਾ ਵੀ ਅਸੀਂ ਤਾਂ ਉਹਨਾਂ ਦਾ ਦੇਣ ਨਹੀਂ ਦੇ ਸਕਦੇਗੇ।
ਸਰਕਾਰ ਵੱਲੋਂ ਮਤਲਬ ਕੁਝ ਨਹੀਂ?
ਨਾ ਨਾ, ਸਰਕਾਰ ਵੱਲੋਂ ਕੋਈ ਨਹੀਂ ਜੀ।
ਇਹ ਤਾਂ ਬਾਪੂ ਜੀ ਫਿਰ ਤਾਂ ਬਰਬਾਦ ਹੀ ਆ ਸਾਰਾ।
ਹਾਂਜੀ, ਸਾਡਾ ਜੀ ਪਿੰਡ ਤਲਵੰਡੀ ਨਪਾਲਾ, ਮੈਨੂੰ ਲੋਕ ਬਾਬਾ ਅਰਜਨ ਸਿੰਘ ਵੀ ਆਂਦੇ ਆ। ਹਰਪ੍ਰੀਤ ਸਿੰਘ ਹੀਰੋ, ਮਿੰਟੂ ਸਾਹਿਬ ਜਿਹੜੇ ਉਹ ਮੇਰੇ ਪਿੰਡ ਦੇ ਆਉਣ ਵਾਲੇ ਕੈਂਡੀਡੇਟ ਖਲੋਤੇ ਹੋਏ ਨੇ। ਆ ਜੋ ਸਾਡਾ ਆ ਪ੍ਰੋਗਰਾਮ ਚੱਲ ਰਿਹਾ, ਇਹ ਉਹਨਾਂ ਦੀ ਹੈਲਪ ਦੇ ਨਾਲ ਹੀ ਚੱਲ ਰਿਹਾ, ਜਾਂ ਜਿਹੜੇ ਆ ਸਾਡੇ ਭੈਣ ਭਰਾ ਬੱਚੇ ਖਲੋਤੇ, ਇਹਨਾਂ ਦੀ ਮਦਦ ਨਾਲ ਅਸੀਂ ਆਪਣਾ ਆਪ ਨੂੰ ਬਚਾਉਣ ਦੀ ਖਾਤਰ ਇਹ ਸਾਰਾ ਕੁਝ ਆਪਣੇ ਆਪ ਚਲਾ ਰਹੇ ਹਾਂ। ਗੌਰਮੈਂਟ ਵੱਲੋਂ ਸਾਨੂੰ ਕੋਈ ਮਦਦ ਨਹੀਂ ਮਿਲੀ। ਹਾਂ, ਜਿਹੜੀਆਂ ਸਾਡੀਆਂ ਸਮਾਜ ਸੇਵਾ ਜਥੇਬੰਦੀਆਂ ਨੇ ਬਾਬਾ,
ਜਿਹੜੀਆਂ ਸੰਸਥਾਵਾਂ ਨੇ, ਸੰਸਥਾਵਾਂ ਵੱਲੋਂ ਸੇਵਾ ਮਿਲੀ ਆ। ਹਾਂ, ਇਹੀ ਪਿੰਡ ਦੇ ਬਾਈ?
ਨਹੀਂ ਜੀ, ਸਾਡਾ ਪਿੰਡ ਤਲਵੰਡੀ ਨਪਾਲਾ, ਪੈਲੀ ਸਾਡੀ ਇਹ 4.5 ਕਿੱਲੇ ਜੀ।
4.5 ਕਿੱਲੇ ਆ।
ਹਾਂਜੀ।
ਤੇ ਜੇ ਪਾਣੀ ਨਾਲ ਤਾਂ ਫਿਰ ਮਤਲਬ ਹੁਣ ਪਾਣੀ ਖੜਾ ਹੋਊਗਾ, 4-4 ਦਿਨ ਹੋ ਗਏ।
ਹਾਂਜੀ, ਪਾਣੀ ਖੜਾ ਜੀ, ਜੇ ਪਾਣੀ ਹੋਰ ਖੜਾ ਰਿਹਾ ਤੇ ਬਰਬਾਦ ਹੋ ਜਾਊਗਾ ਜੀ ਸਾਰਾ।
ਬਰਬਾਦ ਹੋ ਜੂ।
ਹਾਂਜੀ।
ਇਹ ਤਾਂ ਫਿਰ ਪੁੱਤਾਂ ਵਾਂਗੂ ਪਾਲੀਆਂ ਫਸਲਾਂ ਸਾਹਮਣੇ ਬਰਬਾਦ ਹੋ
ਹਾਂਜੀ, 20-20 25-25 ਹਜ਼ਾਰ ਖਰਚਾ ਕਰੀ ਬੈਠੇ ਆ, ਜੇ ਇਹ ਹੱਲ ਨਹੀਂ ਕਰਦੇ ਤੇ ਫਿਰ ਆਉਣ ਵਾਲੇ ਸਮੇਂ 'ਚ ਅਸੀਂ ਵੀ ਬਰਬਾਦ ਹੁੰਦੇ।
ਪ੍ਰਸ਼ਾਸਨ ਨੇ ਪੁੱਛੀ ਬਾਤ ਕੋਈ ਆ ਕੇ?
ਨਹੀਂ ਜੀ, ਪ੍ਰਸ਼ਾਸਨ ਨੇ ਕੋਈ ਬਾਤ ਨਹੀਂ ਪੁੱਛੀ। ਅੱਜ ਤੋਂ ਮਹੀਨਾ ਪਹਿਲਾਂ ਤੇ ਅਸੀਂ ਇੱਥੇ ਆਉਨੇ ਆ, ਜੋ ਕੰਮ ਕੀਤਾ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ, ਬਾਬਾ ਭਾਈ ਕੀ ਡਰੌਲੀ ਵਾਲੇ, ਉਹਨਾਂ ਇੱਥੇ ਸੇਵਾ ਲਾਈ, ਸਰਕਾਰ ਵੱਲੋਂ ਕੋਈ ਹੈਲਪ ਨਹੀਂ ਅਜੇ ਤੀਕ।
ਕੁਝ ਨਹੀਂ ਆਇਆ?
ਨਹੀਂ ਜੀ।
ਇਹ ਤਾਂ ਫਿਰ ਬਰਬਾਦੀ ਆ ਬਾਪੂ ਜੀ ਹੈ।
ਹਾਂਜੀ ਹਾਂਜੀ, ਇਹ ਬਿਲਕੁਲ ਬਰਬਾਦੀ। ਸਾਡੇ ਘਰਾਂ 'ਚ ਵੀ ਜਾ ਕੇ ਵੇਖ ਲਓ ਪਾਣੀ ਖੜਾ।
ਫੁੱਲ ਪਾਣੀ ਆ।
ਹਾਂ, ਸਾਨੂੰ ਮਹੀਨਾ ਹੋ ਗਿਆ ਘਰੋਂ ਜੀ ਬਾਹਰ ਕੱਢੇ ਨੂੰ, ਕਿਰਾਏ ਦੇ ਕਮਰੇ ਲਏ ਆ ਹਰੀ ਦੇ।
ਅੱਛਾ, ਹੁਣ ਇਹ ਦੱਸਿਓ ਵੀ ਤੁਸੀਂ ਚਾਹੁੰਦੇ ਕੀ ਹੋ, ਜਾਂ ਕੋਈ ਤੁਹਾਡਾ ਕੰਟੈਕਟ ਨੰਬਰ ਰਾਬਤਾ ਹੋਵੇ, ਜੇ ਕੋਈ ਦਾਨੀ ਭਰਾ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦਾ ਹੋਵੇ ਉਹ ਕਿਵੇਂ ਕਰ ਸਕਦਾ? ਪਹਿਲਾਂ ਤਾਂ ਇਹ ਦੱਸਿਓ ਤੁਸੀਂ ਚਾਹੁੰਦੇ ਕੀ ਹੋ, ਫਿਰ ਆਪਣਾ ਸੰਪਰਕ ਨੰਬਰ।
ਸਾਨੂੰ ਹੁਣ ਇਸ ਟਾਈਮ ਜੀ ਹੋਰ ਤਾਂ ਕੋਈ ਨਹੀਂ, ਸਾਨੂੰ ਡੀਜ਼ਲ ਦੀ ਜ਼ਰੂਰਤ ਆ ਮੇਨ, ਬਾਕੀ ਸਾਡੇ ਕੋਲ ਪ੍ਰਬੰਧ ਹੈਗਾ। ਸਾਨੂੰ ਡੀਜ਼ਲ ਮਿਲ ਜੇ, ਚਲੋ ਅਸੀਂ ਜਿਹੜੇ 5-4 ਦਿਨ ਚਲਾਉਣਾ ਟਰੈਕਟਰ ਟਰੂਟਰ ਲਾ ਕੇ ਨਾਲ ਮੋਟਰਾਂ ਚਲਾ ਕੇ, ਇੱਕ ਡੀਜ਼ਲ, ਇੱਕ ਜਿਹੜਾ ਮਹਿਕਮਾ ਉਹ ਲਾਈਟ ਛੱਡੇ 24 ਘੰਟੇ ਮੋਟਰਾਂ ਵਾਲੀ 3 ਫੇਸ।
ਇਹ ਜਿਵੇਂ 100 150 ਏਕੜ ਜ਼ਮੀਨ ਆ, ਕਿੰਨੇ ਘਰਾਂ ਦੀ ਪੈਲੀ ਆ ਬਾਈ
ਇਹ? ਨਹੀਂ, ਦੋ ਪਿੰਡ ਆ ਇਧਰੋਂ, ਇੱਕ ਗੱਟੀ ਹਰੀਕੇ ਉਹਦੀ ਅੱਧੀ ਜ਼ਮੀਨ ਤੇ ਬਸਤੀ ਲਾਲ ਸਿੰਘ ਦੀ ਇੱਧਰ ਸਾਰੀ।
ਘਰ ਹੋਣਗੇ, ਆਈਡੀਆ ਹੈ?
ਇਹ ਮਤਲਬ ਵੀ 70-80 ਘਰ।
70 80 ਘਰਾਂ ਦੀ ਪੈਲੀ ਆ।
ਹਾਂਜੀ।
ਮਤਲਬ ਅੱਜ ਦੇ ਸਮੇਂ 'ਚ ਕੀਤੀ ਹੋਈ ਡੀਜ਼ਲ ਦੀ ਸੇਵਾ 70 80 ਘਰਾਂ ਨੂੰ ਬਚਾ ਸਕਦੀ ਹੈ।
ਬਚਾ ਸਕਦੀ ਹੈ ਜੀ, ਬਿਲਕੁਲ ਬਿਲਕੁਲ ਜੀ। ਦੋ ਪਿੰਡਾਂ ਨੂੰ, ਬਸਤੀ ਲਾਲ ਸਿੰਘ ਨੂੰ ਤੇ ਗੱਟੀ ਹਰੀਕੇ ਦੀ ਜ਼ਮੀਨ ਆ ਜਿਹੜੀ ਫਸਲ ਆ ਜਿਹੜੀ ਉਹ ਬਚ ਸਕਦੀ ਆ ਜੇ ਅੱਜ ਡੀਜ਼ਲ ਦੀ ਸੇਵਾ ਨਾਲ।
ਨਹੀਂ ਤਾਂ ਫਿਰ ਬਰਬਾਦ ਆ।
ਨਹੀਂ ਤਾਂ ਫਿਰ ਵੇਖ ਲਓ ਤੁਹਾਡੇ ਸਾਹਮਣੇ ਗਲ ਜਾਣਾ ਜੀ, ਨਾ ਕੱਢਿਆ ਝੋਨਾ ਗਲ ਜਾਣਾ ਹੈ।
ਅੱਛਾ, ਫਿਰ ਸੰਪਰਕ ਨੰਬਰ ਕੋਈ ਬਾਈ ਬੋਲ, ਕੌਣ ਦੱਸੂਗਾ?
9592221832 ਜੀ, 9592221832।
ਹਾਂਜੀ, ਕੀ ਕਹਿਣਾ?
797 056 0।
ਇੱਕ ਹੀ ਬੋਲ ਦੋ ਨਾ ਬਾਈ, ਤੁਸੀਂ ਆਪਦਾ ਉਹ ਕਰ ਲਓ ਨਾ, ਇੱਕ ਜਣਾ ਕੋਈ ਕਿਹੜਾ ਤੁਸੀਂ ਡਿਸਾਈਡ ਕਰ ਲਓ। ਹਾਂ, ਇੱਕ ਬੋਲ ਦੋ ਨਾ, ਫਿਰ ਲੋਕ ਵੀ ਕਨਫਿਊਜ਼ ਹੋ ਜਾਣਗੇ ਜਿਨ੍ਹਾਂ ਨੂੰ ਆਪਾਂ ਦੱਸਾਂਗੇ ਨਾ। ਹਾਂ, ਇੱਕ ਵਾਰੀ ਬੋਲ ਦਿਓ।
9592221832। ਹਾਂਜੀ।
ਤਾਂ ਇਹ ਉਹ ਲੋਕ ਨੇ ਕਿ ਜਿਹੜੇ ਕਹਿੰਦੇ ਕਿ ਇਸ ਤੋਂ ਪਹਿਲਾਂ ਅਸੀਂ ਇਸ ਚੀਜ਼ ਦੇ ਲਈ ਲੱਗੇ ਰਹੇ ਕਿ ਇਹ ਬੰਨ ਨੂੰ ਮਜ਼ਬੂਤ ਕਰਿਆ ਜਾਵੇ, ਬੰਨ ਨਾ ਟੁੱਟੇ ਤਾਂ ਜੋ ਇੱਧਰਲੀ ਬਰਬਾਦੀ ਨਾ ਹੋ ਜਾਵੇ। ਉਸ ਦਿਨ ਤੋਂ ਪਾਣੀ ਖੜਾ ਆ, ਹੁਣ ਕਹਿੰਦੇ ਬਚਾ ਸਕਦੇ ਆ। ਮਤਲਬ ਹੁਣ ਇਨਸਾਨ ਆਪਦੇ ਉੱਦਮ ਦੇ ਨਾਲ ਸਾਡੀਆਂ ਫਸਲਾਂ ਬਚਾ ਸਕਦਾ, ਪਰ ਪ੍ਰਸ਼ਾਸਨ, ਮਹਿਕਮੇ, ਸਰਕਾਰ ਦੀ ਨਲਾਇਕੀ, ਸਰਕਾਰ ਦੀ ਨਾਕਾਮੀ ਇਹ ਰਹੀ ਕਿ ਇਹਨਾਂ ਦਾ ਪਾਣੀ ਜਿਉਂਦਾ ਤਿਉਂ ਤੇ ਫਿਰ ਹਾਰ ਕੇ ਖੁਦ ਇਹ ਪਿੰਡ ਵਾਸੀ ਜਿਹੜੇ ਲੱਗੇ ਹੋਏ ਆ ਆਪ ਦਾ ਪਾਣੀ ਕੱਢਣ ਦੇ ਲਈ, ਕਹਿੰਦੇ ਕਿ ਹੁਣ ਅਸੀਂ ਆਪ ਫਿਰ ਆਪਣਾ ਪਾਣੀ ਜਿਹੜਾ ਕੱਢਣ ਲਈ ਲੱਗੇ ਆ। ਤਾਂ ਇਹਨਾਂ ਨੂੰ ਜ਼ਰੂਰਤ ਡੀਜ਼ਲ ਦੀ ਆ। ਹੇਠਾਂ ਸੰਪਰਕ ਨੰਬਰ ਬਾਈ ਹੋਰਾਂ ਦਾ ਚੱਲ ਰਿਹਾ, ਜੇਕਰ ਕੋਈ ਰਾਬਤਾ ਕਰਨਾ ਚਾਹੁੰਦਾ, ਸੰਪਰਕ ਕਰਨਾ ਚਾਹੁੰਦਾ ਤਾਂ ਵੀਰ ਹੋਰਾਂ ਦੇ ਨਾਲ ਰਾਬਤਾ ਜਿਹੜਾ ਹੈਗਾ ਉਹ ਜ਼ਰੂਰ ਕਰਿਓ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।